ਸ਼੍ਰੀ ਅਮਰਨਾਥ ਯਾਤਰਾ ਤਿੰਨ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ। ਸ਼੍ਰੀ ਅਮਰਨਾਥ ਯਾਤਰਾ ਲਈ ਜਾਣ ਵਾਲੇ ਸ਼ਿਵ ਭਗਤਾਂ ਨੂੰ ਯਾਤਰਾ ਪਰਮਿਟ ਲੈਣਾ ਪਵੇਗਾ। ਇਸ ਦੇ ਨਾਲ ਹੀ ਡਾਕਟਰੀ ਜਾਂਚ ਵੀ ਕਰਵਾਉਣੀ ਪਵੇਗੀ। ਸ਼੍ਰੀ ਅਮਰਨਾਥ ਸ਼ਰਾਈਨ ਬੋਰਡ ਨੇ ਸਿਵਲ ਹਸਪਤਾਲ ਵਿਖੇ ਮੈਡੀਕਲ ਜਾਂਚ ਲਈ ਇੱਕ ਸੂਚੀ ਜਾਰੀ ਕੀਤੀ ਹੈ। ਸ਼ਿਵ ਭਗਤਾਂ ਨੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਵਿੱਚ ਡਾਕਟਰੀ ਜਾਂਚ ਕਰਵਾਉਣੀ ਸ਼ੁਰੂ ਕਰ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਡਾਕਟਰੀ ਪ੍ਰਬੰਧ ਸ਼ੁਰੂ ਹੋ ਗਏ ਹਨ, ਪਰ ਬਹੁਤ ਸਾਰੇ ਟੈਸਟ ਕੀਤੇ ਜਾ ਰਹੇ ਹਨ, ਜਿਸ ਕਾਰਨ ਲੋਕਾਂ ਦਾ ਬਹੁਤ ਸਮਾਂ ਲੱਗ ਰਿਹਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਕੋਈ ਵੀ ਸ਼ਿਵ ਭਗਤ ਜੋ ਧਾਰਮਿਕ ਸਥਾਨ ਤੇ ਜਾਣਾ ਚਾਹੁੰਦਾ ਹੈ, ਉਸ ਨੂੰ ਬਹੁਤ ਜ਼ਿਆਦਾ ਟੈਸਟ ਨਹੀਂ ਕਰਵਾਉਣੇ ਚਾਹੀਦੇ।
ਇਹ ਅਸੀਂ ਅੱਜ ਸਿਵਲ ਹਸਪੀਟਲ ਖੜ੍ਹੇ ਹਾਂ। ਇੱਥੇ ਸਾਡੇ ਮੈਡੀਕਲ ਹੋ ਰਹੇ ਆ। ਅਸੀਂ ਅਮਰਨਾਥ ਜਾਣ ਵਾਸਤੇ ਮੈਡੀਕਲ ਕਰਾ ਰਹੇ ਹਾਂ ਅਤੇ ਇੱਥੇ ਪ੍ਰੋਪਰ ਮੈਡੀਕਲ ਹੋ ਰਿਹਾ ਜੀ, ਬਲੱਡ ਟੈਸਟ ਹੋ ਰਿਹਾ ਸਾਡਾ ਅਤੇ ਸਾਡੇ ਆਪਣਾ ਐਕਸਰਾ ਹੋ ਰਿਹਾ, ਈ ਸੀ ਜੀ ਹੋ ਰਹੀ ਹੈ। ਪ੍ਰੋਪਰ ਟੈਸਟ ਹੋਣ ਤੋਂ ਬਾਅਦ ਸਾਡੇ ਫਾਰਮਾਂ ਦੇ ਉੱਤੇ ਸਟੈਂਪ ਲੱਗ ਰਹੀ ਹੈ ਅਤੇ ਸਾਨੂੰ ਇੱਕ ਤਰੀਕ ਫਿਰ ਉਸ ਤੋਂ ਬਾਅਦ ਮਿਲੇਗੀ ਅਮਰਨਾਥ ਯਾਤਰਾ 'ਤੇ ਜਾਣ ਵਾਸਤੇ। ਯਾਤਰਾ ਤਿੰਨ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ। ਅਸੀਂ ਅੱਠ ਤੋਂ ਦਸ ਵਾਰੀ ਪਹਿਲਾਂ ਯਾਤਰਾ ਕਰ ਆਏ ਹਾਂ। ਇਹ ਸਾਡੀ ਗਿਆਰ੍ਹਵੀਂ ਵਾਰੀ ਯਾਤਰਾ ਹੈਗੀ ਜੇ ਅਤੇ ਬਹੁਤ ਚਾਅ ਸਾਨੂੰ ਯਾਤਰਾ ਦਾ। ਹਰ ਸਾਲ ਅਸੀਂ ਪਹਿਲਾਂ ਹੀ ਸ਼ੁਰੂ ਕਰਦੇ, ਜਨਵਰੀ ਫਰਵਰੀ ਉਹ ਪਲਾਨ ਬਣਾਉਣਾ ਸ਼ੁਰੂ ਕਰ ਦਈਦਾ ਵੀ ਯਾਤਰਾ ਆ ਰਹੀ ਹੈ ਅਤੇ ਅਸੀਂ ਯਾਤਰਾ ਜਾਣਾ। ਨਹੀਂ, ਪੈਸੇ ਤਾਂ ਕੋਈ ਨਹੀਂ ਇੱਥੇ ਲੱਗ ਰਹੇ। ਇਹ ਆ ਵੀ ਹੁਣ ਸਰਕਾਰੀ ਕੰਮ ਆ, ਥੋੜ੍ਹਾ ਟਾਈਮ ਤਾਂ ਲੱਗਣਾ ਥੋੜ੍ਹਾ। ਮਤਲਬ ਜੇ ਇਹਨੂੰ ਜ਼ਿਆਦਾ ਕਾਹਲੀ ਆ, ਉਹ ਫਿਰ ਬਾਹਰ ਜਾ ਕੇ ਪੈਸੇ ਖਰਚ ਰਿਹਾ ਅਤੇ ਬਾਹਰੋਂ ਪ੍ਰਾਈਵੇਟ ਆਪਣਾ ਕਰਾ ਕੇ ਲਿਆ ਰਿਹਾ। ਇੱਕ ਐਕਸਰਾ ਕਰਾ ਰਹੇ ਆ, ਇੱਕ ਆਪਣਾ ਈ ਸੀ ਜੀ ਕਰਾ ਰਹੇ ਆ, ਇੱਕ ਸੀ ਬੀ ਸੀ ਹੈ ਅਤੇ ਬੀ ਪੀ ਹੈ, ਸ਼ੂਗਰ ਹੈ, ਸਾਰੇ ਟੈਸਟ ਹੋ ਰਹੇ।
ਇਹਦੇ 'ਚ ਸਾਨੂੰ ਇਹ ਹੈਗਾ ਵੀ ਸਾਰੇ ਟੈਸਟ ਕਰਵਾਉਣੇ ਪੈ ਰਹੇ ਆ। ਮਤਲਬ ਪਰੇਸ਼ਾਨੀ ਹੈਗੀ ਆ ਵੀ ਕੋਈ ਸੁਵਿਧਾ ਨਹੀਂ ਇੰਨੀ ਹੈਗੀ ਇੱਥੇ। ਟੈਸਟ ਕਿਤੋਂ ਕਰਵਾਓ, ਸਟੈਂਪਾਂ ਕਿਤੋਂ ਲਵਾਓ। ਹਜੇ ਤੱਕ ਅਸੀਂ ਬੈਠੇ ਹਾਂ, ਸਾਡੇ ਕੋਲ ਹਜੇ ਤੱਕ ਸਟੈਂਪ ਨਹੀਂ ਪਹੁੰਚੀ। ਸਵੇਰੇ ਅਸੀਂ ਨੌ ਵਜੇ ਦੇ ਆ ਕੇ ਬੈਠੇ ਹੋਏ ਇੱਥੇ ਅਤੇ ਸਾਡੇ ਸਟੈਂਪਾਂ ਨਹੀਂ ਲੱਗੀਆਂ ਹੋਈਆਂ, ਅਤੇ ਹੁਣ ਸਟੈਂਪਾਂ ਲੱਗਣਗੀਆਂ, ਫਿਰ ਅਸੀਂ ਕੰਮਾਂ ਕਾਰਾਂ 'ਤੇ ਜਾਵਾਂਗੇ। ਪਰੇਸ਼ਾਨੀ ਬਹੁਤ ਜ਼ਿਆਦਾ ਹੈ ਕਿਉਂਕਿ ਉਹ ਸਿਵਲ ਹੋਸਪਿਟਲ 'ਚ ਹੈ, ਕਿਤੋਂ ਮੈਡੀਕਲ ਕਰਾਉਣਾ ਹੈ, ਕਿਤੋਂ ਈ ਸੀ ਜੀ ਕਰਾਉਣੀ ਹੈ। ਇਸ ਤਰ੍ਹਾਂ ਕਰਕੇ ਕਈ ਲੋਕ ਜਿਹੜੇ ਹੈਗੇ ਉਹ ਬਾਹਰੋਂ ਕਰਵਾ ਰਹੇ ਆ ਵੀ ਸਾਡਾ ਜਲਦੀ ਜਲਦੀ ਕੰਮ ਹੋ ਜਾਏ, ਪਰ ਇਹ ਚੀਜ਼ਾਂ ਦੀ ਲੋੜ ਨਹੀਂ ਹੈਗੀ। ਤਕਰੀਬਨ ਜਿੰਨੇ ਜਾਣਾ ਤੰਦਰੁਸਤ ਹੀ ਹੈਗਾ, ਠੀਕ।
ਮੈਂ ਸਿਵਲ ਹਸਪੀਟਲ 'ਚ ਆਪਣਾ ਮੈਡੀਕਲ ਕਰਵਾਉਣ ਆਇਆ ਅਮਰਨਾਥ ਜਾਣ ਵਾਸਤੇ ਜੀ, ਅਤੇ ਇਸ ਕਰਕੇ ਇਹਦੀ ਪ੍ਰੋਬਲਮ ਆ ਰਹੀ ਕਿ ਹਰ ਸਾਲ ਸਾਨੂੰ ਇਹ ਪ੍ਰੋਬਲਮ ਕਦੀ ਨਹੀਂ ਆਈ ਜਿੰਨੀ ਇਸ ਵਾਰ ਆ ਰਹੀ ਹੈ। ਇਹ ਸਾਨੂੰ ਬਣਾ ਕੇ ਕਹਿ ਰਹੇ ਕਿ ਕਿ ਬਾਹਰੋਂ ਕਰਾਓ ਜਾਂ ਇੱਥੇ ਬਹਿ ਜਾਓ। ਮੈਂ ਇਹ ਲੱਗਦਾ ਨੌ ਵਜੇ ਦੇ ਆਏ, ਹਜੇ ਤੱਕ ਸਾਡਾ ਪ੍ਰੋਪਰ ਨਹੀਂ ਹੋ ਸਕਿਆ। ਬੀ ਪੀ ਹਜੇ ਵੀ ਰਹਿੰਦਾ ਅਤੇ ਸ਼ੂਗਰ ਚੈੱਕ ਕਰਾਉਣ ਵਾਲੀ। ਮੈਂ ਪਹਿਲਾਂ ਛੇ ਵਾਰੀ ਜਾ ਚੁੱਕਾ, ਐਤਕੀ ਸੱਤਵੀਂ ਵਾਰੀ ਜਾਣ ਲੱਗਾ ਜੀ। ਚਾਅ ਨਾਲ ਭੋਲੇ ਸ਼ੰਕਰ ਹਰ ਵਾਰ ਬੁਲਾ ਲੈਂਦੇ ਜੀ, ਲੱਗਦਾ ਮਨ ਦੇ ਵਿੱਚ ਬਹੁਤ ਚਾਅ ਹੈਗਾ ਜਾਣ ਦਾ ਜੀ। ਬਹੁਤ ਜ਼ਰੂਰੀ ਹੈ ਜੀ। ਹਰ ਸਾਲ ਤਾਂ ਕਹਿੰਦੇ ਕਿ ਇੰਨੀ ਮਤਲਬ ਕਿ ਡਾਕੂਮੈਂਟ ਨਹੀਂ ਕਰਨੇ ਪੈਂਦੇ, ਜਿਸ ਵਾਰ ਹੁਣ ਕਰਨੇ ਪੈ ਰਹੇ। ਹੁਣ ਇਹਨਾਂ ਦੀ ਪ੍ਰੋਸੀਜਰ ਬਹੁਤ ਵੱਧਦਾ ਜਾ ਰਿਹਾ।
ਤੇ ਵੈਸੇ ਤਾਂ ਸਰਕਾਰ ਨੂੰ ਇਹੀ ਸਾਡੀ ਬੇਨਤੀ ਹੈਗੀ ਆ ਕਿ ਮੈਡੀਕਲ ਵਾਲਾ ਸਿਸਟਮ ਜਿਹੜਾ ਹੈਗਾ ਨਹੀਂ ਹੋਣਾ ਚਾਹੀਦਾ। ਜਿਹੜਾ ਬੰਦਾ ਤੰਦਰੁਸਤ ਹੋਏਗਾ ਉਹੀ ਯਾਤਰਾ 'ਤੇ ਜਾਏਗਾ, ਉਹੀ ਆਪਣੇ ਘਰੋਂ ਨਿਕਲੇਗਾ, ਦੂਸਰੇ ਨੂੰ ਜਾਣ ਦੀ ਲੋੜ।
ਸਰਕਾਰ ਨੂੰ?
ਸਰਕਾਰ ਕੋਲ ਤਾਂ ਸਾਡੀ ਇਹੀ ਹੈਗੀ ਆ ਕਿ ਜਿਹੜਾ ਹੈਗਾ ਮੈਡੀਕਲ ਨਹੀਂ ਹੋਣਾ ਚਾਹੀਦਾ।
ਸ਼੍ਰੀ ਅਮਰਨਾਥ ਯਾਤਰਾ ਤਿੰਨ ਜੁਲਾਈ ਤੋਂ ਸ਼ੁਰੂ ਹੋ ਰਹੀ ਹੈ ਅਤੇ ਜਿਹੜੇ ਯਾਤਰੀ ਇਸ ਯਾਤਰਾ ਕਰਨਾ ਚਾਹੁੰਦੇ ਹਨ, ਉਹਨਾਂ ਲਈ ਇੱਕ ਮੈਡੀਕਲ ਟੈਸਟ ਰੱਖਿਆ ਗਿਆ ਅਤੇ ਸਿਵਲ ਹਸਪਤਾਲ ਵਿੱਚ ਜਦੋਂ ਸਾਡੀ ਟੀਮ ਪੁੱਜੀ ਤਾਂ ਗੱਲਬਾਤ ਕਰਦੇ ਹੋਏ ਸ਼ਰਧਾਲੂਆਂ ਨੇ ਆਖਿਆ ਕਿ ਉਹਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਹਨਾਂ ਨੇ ਆਖਿਆ ਕਿ ਸਵੇਰੇ ਨੌ ਵਜੇ ਦੇ ਉਹ ਲਾਈਨਾਂ ਵਿੱਚ ਲੱਗੇ ਹੋਏ ਨੇ, ਪਰ ਉਹਨਾਂ ਦੇ ਟੈਸਟ ਸਹੀ ਤਰ੍ਹਾਂ ਨਹੀਂ ਕੀਤੇ ਜਾ ਰਹੇ ਅਤੇ ਨਾ ਹੀ ਉਹਨਾਂ ਨੂੰ ਸਰਟੀਫਿਕੇਟ ਫਿਟਨੈਸ ਦਿੱਤਾ ਜਾ ਰਿਹਾ ਹੈ। ਉਹਨਾਂ ਨੇ ਆਖਿਆ ਕਿ ਸਰਕਾਰਾਂ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਵੱਧ ਤੋਂ ਵੱਧ ਮੈਡੀਕਲ ਅਫਸਰ ਲਗਾ ਕੇ ਉਹਨਾਂ ਦੇ ਟੈਸਟ ਕਰਨੇ ਚਾਹੀਦੇ ਹਨ। Amritsar Fastway khabarnama ਲਈ ਰਕੇਸ਼ ਕੁਮਾਰ।